ਸਾਹਿਬ ਸੰਕਟ ਵੈ ਸੇਵਕ ਭੱਜੈ, ਚਿਰੰਕਾਲ ਨਾ ਜੀਵੈ ਦੋ ਕੁਲ ਲੱਜੈ। ਕਹਿੰਦੇ ਸਾਹਿਬ, ਸਾਹਿਬ ਦਾ ਮਤਲਬ ਹੈ ਮਾਲਕ ਤੇ ਸੇਵਕ ਦਾ ਅਰਥ ਹੈ ਨੌਕਰ। ਜੇ ਮਾਲਕ ਆਪਣੇ ਨੌਕਰ ਨੂੰ ਕੋਈ ਕਸ਼ਟ ਦੇਵੇ ਤੇ ਉਹ ਨੌਕਰ ਕਸ਼ਟ ਤੋਂ ਡਰਦਾ ਹੋਇਆ, ਦੁੱਖਾਂ ਤਕਲੀਫਾਂ ਤੋਂ ਡਰਦਾ ਹੋਇਆ ਮਾਲਕ ਦਾ ਦਰ ਛੱਡ ਕੇ ਭੱਜ ਜਾਵੇ, ਬਾਬਾ ਨਾਮਦੇਵ ਸਾਹਿਬ ਮਹਾਰਾਜ ਕਹਿੰਦੇ ਮੈਂ ਉਹਨਾਂ ਵਿੱਚੋਂ ਨਹੀਂ। ਤੇ ਗੁਰੂ ਪਿਆਰਿਓ, ਬਾਬਾ ਨਾਮਦੇਵ ਸਾਹਿਬ ਮਹਾਰਾਜ ਸਾਨੂੰ ਵੀ ਸਮਝਾਉਣਾ ਚਾਹੁੰਦੇ ਨੇ, ਉਹ ਦੁਨੀਆ ਦੇ ਲੋਕੋ, ਜੇ ਤੁਸੀਂ ਰੱਬ ਦੇ ਰਸਤੇ ਤੇ ਤੁਰੇ ਹੋ ਨਾ, ਗੁਰੂ ਵਾਲੇ ਬਣੇ ਹੋ, ਤੁਹਾਡੇ ਜੀਵਨ ਵਿੱਚ ਮੁਸ਼ਕਲਾਂ ਵੀ ਆਉਣਗੀਆਂ, ਤੁਹਾਨੂੰ ਜਾਨ ਦੀ ਬਾਜੀ ਵੀ ਲਗਾਉਣੀ ਪੈ ਸਕਦੀ ਹੈ। ਹੋ ਸਕਦਾ ਉਹ ਅਕਾਲ ਪੁਰਖ ਰੱਬ ਪਰਮੇਸ਼ਰ ਵਾਹਿਗੁਰੂ ਸਤਿਗੁਰ ਤੁਹਾਡੀ ਪਰਖ ਕਰਦਾ ਹੋਵੇ। ਕਹਿੰਦੇ ਡਰਨਾ ਨਹੀਂ ਚਾਹੀਦਾ, ਭੱਜਣਾ ਨਹੀਂ ਚਾਹੀਦਾ। ਤੇ ਗੁਰੂ ਪਿਆਰਿਓ, ਸਤਿਗੁਰਾਂ ਨੂੰ ਪਿਆਰ ਕਰਨ ਵਾਲੇ ਭੱਜਦੇ ਵੀ ਨਹੀਂ ਹੁੰਦੇ। ਭੱਜਦੇ ਉਹ ਨੇ ਜਿਹੜੇ ਜੁੜੇ ਨਹੀਂ ਹੁੰਦੇ। ਜਿਹੜੇ ਜੁੜੇ ਹੁੰਦੇ ਨੇ ਨਾ, ਉਹ ਆਪਣਾ ਆਪ ਤਾਂ ਕੁਰਬਾਨ ਕਰ ਦਿੰਦੇ ਨੇ, ਪਰ ਗੁਰੂ ਦਾ ਰਸਤਾ ਨਹੀਂ ਛੱਡਦੇ, ਗੁਰੂ ਦਾ ਦਰ ਨਹੀਂ ਛੱਡਦੇ। ਅਸੀਂ ਅਸੀਂ ਤਾਂ ਆਪਣੇ ਸਤਿਗੁਰ ਨੂੰ ਹੀ ਛੱਡ ਦਿੱਤਾ। ਸਾਡੇ 'ਤੇ ਜਦੋਂ ਵਿਪਤਾ ਪੈਂਦੀ ਹੈ, ਕੋਈ ਭੀੜ ਪੈਂਦੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਸੀਂ ਆਸਰਾ ਲੈਣ ਦੀ ਜਗ੍ਹਾ ਕਦੇ ਕਿਤੇ ਨੱਕ ਰਗੜਦੇ ਹਾਂ, ਕਿਤੇ ਕਦੇ ਨੱਕ ਰਗੜਦੇ ਹਾਂ ਵੀ ਸਾਨੂੰ ਆਰਾਮ ਮਿਲੇ, ਸਾਡੇ 'ਤੇ ਕੋਈ ਸੰਕਟ ਨਾ ਆਵੇ। ਅਤੇ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਕਹਿੰਦੇ ਕੋਈ ਨਹੀਂ ਭਾਈ, ਅਸੀਂ ਤਾਂ ਆਪਦੇ ਰੱਬ ਨਾਲ ਜੁੜਾਂਗੇ। ਰੱਬ ਭਾਵੇਂ ਸਾਨੂੰ ਰੱਖੇ ਭਾਵੇਂ ਮਾਰੇ, ਭਾਵੇਂ ਡੋਬੇ ਭਾਵੇਂ ਤਾਰੇ, ਅਸੀਂ ਉਹਦਾ ਦਰ ਨਹੀਂ ਛੱਡਾਂਗੇ। ਵੇਖੋ, ਗੁਰੂ ਦੇ ਸਿੱਖ ਹੋਏ ਨੇ, ਸਤਿਗੁਰਾਂ ਨੂੰ ਪਿਆਰ ਕਰਨ ਵਾਲੇ ਐਸੇ ਹੋਏ ਨੇ ਜਿਨ੍ਹਾਂ ਉੱਤੇ ਇੰਨੇ ਸੰਕਟ ਪਏ, ਮੁਸੀਬਤਾਂ ਆਈਆਂ, ਉਹਨਾਂ ਨੂੰ ਆਪਣੀਆਂ ਜਾਨਾਂ ਵੀ ਵਾਰਨੀਆਂ ਪੈ ਗਈਆਂ, ਪਰ ਉਹਨਾਂ ਨੇ ਆਪਣੇ ਸਤਿਗੁਰ ਦਾ, ਆਪਣੇ ਸਾਹਿਬ ਦਾ, ਆਪਣੇ ਮਾਲਕ ਦਾ ਦਰ ਨਹੀਂ ਛੱਡਿਆ ਅਤੇ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਲ ਜੁੜੇ ਰਹੇ, ਸਤਿਗੁਰ ਨਾਲ ਜੁੜੇ ਰਹੇ। ਕਹਿੰਦੇ ਜੇ ਸਾਹਿਬ, ਜੇ ਰੱਬ, ਜੇ ਮਾਲਕ ਆਪਣੇ ਸਾਹਿਬ ਨੂੰ ਥੋੜ੍ਹਾ ਜਿਹਾ ਸੰਕਟ ਦੇ ਵਿੱਚ ਪਾ ਦੇਵੇ ਤਾਂ ਸੇਵਕ ਦਾ ਇਹ ਫਰਜ਼ ਨਹੀਂ ਬਣਦਾ ਕਿ ਆਪਣਾ ਗੁਰੂ ਛੱਡ ਕੇ, ਆਪਣਾ ਰੱਬ ਛੱਡ ਕੇ, ਆਪਣਾ ਮਾਲਕ ਛੱਡ ਕੇ ਭੱਜ ਜਾਵੇ। ਕਹਿੰਦੇ ਨਹੀਂ, ਕਹਿੰਦੇ ਜੇ ਭੱਜ ਜਾਂਦਾ ਨਾ, ਚਿਰੰਕਾਲ ਨਾ ਜੀਵੈ, ਉਹ ਫਿਰ ਬਹੁਤਾ ਚਿਰ ਥੋੜ੍ਹੀ ਜਿਉਂਦਾ, ਮੌਤ ਤਾਂ ਆਉਣੀ ਆਉਣੀ ਹੈ ਨਾ। ਦੋ ਕੁੱਲ ਲੱਜੈ, ਫਿਰ ਉਹਨੂੰ ਦੋਨੇ ਕੁੱਲਾਂ ਨੂੰ ਲੱਜ ਲੱਗ ਜਾਂਦੀ ਹੈ, ਸ਼ਰਮ ਆ ਜਾਂਦੀ ਹੈ। ਅਤੇ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਕਹਿੰਦੇ ਭਾਈ ਕਿਉਂ ਦਾਗ ਲਵਾਉਣਾ? ਲੱਜ ਦਾ ਮਤਲਬ ਦਾਗ ਲਵਾ ਲੈਂਦਾ ਆਪਣੇ ਕੁੱਲ ਨੂੰ, ਆਪਣੇ ਖਾਨਦਾਨ ਨੂੰ। ਅਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਮਾਲਕ ਨਾਲ ਜੁੜੇ ਆ ਉਹਦਾ ਦਰ ਨਹੀਂ ਛੱਡਣਾ ਚਾਹੀਦਾ। ਅਤੇ ਗੁਰੂ ਪਿਆਰਿਓ, ਬਾਬਾ ਫਰੀਦ ਸਾਹਿਬ ਮਹਾਰਾਜ ਕਹਿ ਰਹੇ ਨੇ, ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਫਰੀਦਾ ਬਾਰ ਪਰਾਇਐ ਬੈਸਣਾ ਸਾਈਂ ਮੁਝੇ ਨਾ ਦੇਹ।
ਜੇ ਤੂੰ ਐਵੇਂ ਰੱਖਸੀ ਜੀਉ ਸਰੀਰੋਂ ਲੇਹ। ਬਾਬਾ ਫਰੀਦ ਸਾਹਿਬ ਕਹਿੰਦੇ, ਹੇ ਰੱਬਾ, ਜੇ ਤੂੰ ਆਪਣਾ ਦਰ ਛਡਾ ਕੇ, ਬਾਰ ਦਾ ਮਤਲਬ ਹੈ ਦਰ, ਜੇ ਤੂੰ ਆਪਣਾ ਬਾ ਦਾਰ ਛਡਾ ਕੇ, ਬਾਰ ਛਡਾ ਕੇ ਕਿਤੇ ਹੋਰ ਬਿਠਾਉਣਾ ਨਾ, ਬਸ ਦੂਜੇ ਪਾਸੇ ਮੇਰਾ ਸਿਰ ਝੁਕਾਉਣ ਤੋਂ ਪਹਿਲਾਂ ਇੰਨੀ ਕੁ ਕਿਰਪਾ ਕਰਦੀ, ਮੇਰੀ ਜਾਨ ਹੀ ਕੱਢ ਲਈ। ਆਖੋ ਸਤਨਾਮ। ਮੇਰੇ ਸਵਾਸ ਕੱਢ ਲਈ, ਪਰ ਦੂਜੇ ਦੇ ਦੁਆਰੇ ਨਾ ਬਿਠਾਈ, ਮੈਨੂੰ ਦੂਜੇ ਦਾ ਮੁਥਾਜ ਨਾ ਕਰਾਈ। ਇਹ ਬਾਬਾ ਫਰੀਦ ਸਾਹਿਬ ਕਹਿੰਦੇ ਨੇ। ਤੇ ਗੁਰੂ ਪਿਆਰਿਓ, ਬਾਬਾ ਨਾਮਦੇਵ ਸਾਹਿਬ ਕਹਿੰਦੇ ਅਖੀਰ ਨੂੰ ਮਰਨਾ ਹੀ ਹੈ ਨਾ, ਮੌਤ ਤਾਂ ਆਉਣੀ ਹੈ। ਗੁਰੂ ਕੋਲੇ ਰਹਿ ਕੇ ਵੀ ਆਏਗੀ ਤੇ ਗੁਰੂ ਤੋਂ ਜੇ ਭੱਜ ਜਾਈਏ ਤਾਂ ਵੀ ਆਏਗੀ, ਕਿਉਂਕਿ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਭਾਈ ਜੇ ਰੱਬ ਪਰਖ ਕਰੇ ਤਾਂ ਰੱਬ ਦਾ ਦਰ ਛੱਡ ਕੇ ਨਹੀਂ ਭੱਜੀਦਾ। ਅੱਗੇ ਸਤਿਗੁਰ।